ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਨਰਮ ਤੇ ਸੰਵੇਦਨਸ਼ੀਲ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਸਾਡੀ ਪਿਆਰੀ ਮਹਿਕ ਭੈਣ ਬਾਰੇ ਚੱਲ ਰਹੀਆਂ ਅਫਵਾਹਾਂ। ਅਸੀਂ ਸੱਚਾਈ ਦੇ ਨਾਲ-ਨਾਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ ਤਾਂ ਕਿ ਗਲਤ ਖਬਰਾਂ ਤੋਂ ਬਚਿਆ ਜਾ ਸਕੇ। ਅੱਜ ਕੱਲ੍ਹ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਮਾਧਿਅਮ ਬਣ ਗਿਆ ਹੈ। ਜਿੱਥੇ ਚੰਗੀਆਂ ਗੱਲਾਂ ਇੱਕ ਪਲ ਵਿੱਚ ਫੈਲਦੀਆਂ ਹਨ, ਉੱਥੇ ਗਲਤ ਅਫਵਾਹਾਂ ਅਤੇ ਗਲਤ ਖਬਰਾਂ ਵੀ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀਆਂ ਹਨ। ਪਿਛਲੇ ਕੁਝ ਦਿਨਾਂ ਵਿੱਚ sadimehak ਭੈਣ ਬਾਰੇ ਵੀ ਕਈ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਹਨ। ਕੋਈ ਕਹਿੰਦਾ ਹੈ ਉਹਦਾ ਤਲਾਕ ਹੋ ਗਿਆ, ਕੋਈ ਕਹਿੰਦਾ ਹੈ ਉਸਨੇ ਨਵਾਂ ਚੈਨਲ ਬਣਾਇਆ ਹੈ, ਇਸ ਕਰਕੇ ਉਹ ਇਹ ਕਰ ਰਹੀ ਹੈ, ਕੋਈ ਕਹਿੰਦਾ ਹੈ ਉਸਨੇ ਲਾਈਵ ਆ ਕੇ ਸਭ ਕੁਝ ਦੱਸਿਆ। ਇਹ ਸਾਰੀਆਂ ਗੱਲਾਂ ਸੁਣ ਕੇ ਦਿਲ ਦੁਖਦਾ ਹੈ। ਸੱਚਾਈ ਇਹ ਹੈ ਕਿ ਮਹਿਕ ਭੈਣ ਦਾ ਇਲਾਜ ਚੱਲ ਰਿਹਾ ਹੈ। ਉਸ ਦਾ ਇਲਾਜ ਰੋਪੜ ਤੋਂ ਚੱਲ ਰਿਹਾ ਹੈ ਅਤੇ ਉਸ ਨੂੰ ਲਗਾਤਾਰ ਹਸਪਤਾਲ ਆਉਣਾ ਜਾਣਾ ਪੈਂਦਾ ਹੈ। ਉਹ ਆਪਣੀ ਜ਼ਿੰਦਗੀ ਦੇ ਇਸ ਮੁਸ਼ਕਲ ਸਮੇਂ ਵਿੱਚੋਂ ਲੰਘ ਰਹੀ ਹੈ। ਉਹਨੇ ਆਪਣੇ ਬਲੌਗ ਵਿੱਚ ਖੁਦ ਦੱਸਿਆ ਕਿ ਕਈ ਵਾਰ ਉਸ ਨੂੰ ਐਮਰਜੈਂਸੀ ਕਾਰਨ ਹਸਪਤਾਲ ਵਿੱਚ ਲਿਆਉਣਾ ਪੈਂਦਾ ਹੈ। ਇਸੇ ਕਾਰਨ ਉਹ ਹਸਪਤਾਲ ਦੇ ਨੇੜੇ ਆਪਣੇ ਜਾਣ ਪਛਾਣ ਵਾਲੇ ਪਰਿਵਾਰ ਕੋਲ ਰਹਿ ਰਹੀ ਹੈ ਤਾਂ ਜੋ ਇਲਾਜ ਆਸਾਨ ਹੋ ਸਕੇ। ਪਰ ਕੁਝ ਲੋਕ ਬਿਨਾਂ ਪੂਰੀ ਜਾਣਕਾਰੀ ਲਈ ਵੀਡੀਓ ਬਣਾ ਕੇ ਅਫਵਾਹਾਂ ਫੈਲਾ ਰਹੇ ਹਨ। ਵੀਡੀਓਜ਼ ਤੇ ਥੰਬਨੇਲ ਤੇ ਲਿਖਿਆ ਜਾਂਦਾ ਹੈ, ਮਾੜੀ ਖਬਰ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਇਨ੍ਹਾਂ ਸ਼ਬਦਾਂ ਨਾਲ ਕਿਸੇ ਦੀਆਂ ਭਾਵਨਾਵਾਂ ਨਾਲ ਖੇਡਣਾ ਬਿਲਕੁਲ ਠੀਕ ਨਹੀਂ। ਜਿਹੜਾ ਪਰਿਵਾਰ ਪਹਿਲਾਂ ਹੀ ਮੁਸ਼ਕਲ ਘੜੀ ਵਿੱਚੋਂ ਲੰਘ ਰਿਹਾ ਹੈ, ਉਸ ਉੱਤੇ ਅਜਿਹਾ ਮਨੋਵਿਗਿਆਨਿਕ ਬੋਝ ਪੈ ਜਾਂਦਾ ਹੈ। ਹਰ ਕਿਸੇ ਦੀ ਆਪਣੀ ਮਜਬੂਰੀ ਹੁੰਦੀ ਹੈ। ਕੁਝ ਲੋਕ ਕਹਿੰਦੇ ਹਨ ਕਿ ਉਸ ਦਾ ਪਤੀ ਕਿਉਂ ਨਹੀਂ ਆਉਂਦਾ, ਪਰ ਸੱਚ ਇਹ ਹੈ ਕਿ ਹਸਪਤਾਲ ਵਿੱਚ ਇਲਾਜ ਲਈ ਪੈਸੇ ਲੱਗਦੇ ਹਨ। ਜੇ ਪੈਸੇ ਜਮ੍ਹਾਂ ਨਾ ਹੋਣ ਤਾਂ ਮਰੀਜ਼ ਨੂੰ ਹਸਪਤਾਲ ਵਿੱਚ ਰੱਖਣਾ ਵੀ ਮੁਸ਼ਕਲ ਹੋ ਜਾਂਦਾ ਹੈ। ਇਸੇ ਲਈ ਪਰਿਵਾਰ ਨੇ ਜੋ ਵੀ ਫੈਸਲਾ ਲਿਆ, ਉਹ ਆਪਣੀ ਸਹੂਲਤ ਅਤੇ ਸਥਿਤੀ ਦੇ ਅਨੁਸਾਰ ਲਿਆ ਹੋਵੇਗਾ। ਮਹਿਕ ਭੈਣ ਨੇ ਪਿਛਲੇ ਬਲੌਗ ਵਿੱਚ ਗੁਰਦੁਆਰਾ ਸ਼੍ਰੀ ਵਿਛੋੜਾ ਸਾਹਿਬ ਦੇ ਵੀ ਦਰਸ਼ਨ ਕਰਵਾਏ। ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਵਿਛੋੜੇ ਦਾ ਇਤਿਹਾਸ ਵੀ ਸਾਂਝਾ ਕੀਤਾ। ਲੋਕਾਂ ਨੇ ਇਸ ਤੋਂ ਵੀ ਅਨੁਮਾਨ ਲਗਾ ਲਿਆ ਕਿ ਸ਼ਾਇਦ ਉਹ ਆਪਣੇ ਪਰਿਵਾਰ ਬਾਰੇ ਕਹਿ ਰਹੀ ਹੈ, ਪਰ ਅਸਲ ਵਿੱਚ ਉਹ ਇਤਿਹਾਸ ਦੀ ਗੱਲ ਕਰ ਰਹੀ ਸੀ, ਆਪਣੀ ਨਿੱਜੀ ਜ਼ਿੰਦਗੀ ਦੀ ਨਹੀਂ। ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਬੰਦਾ ਬਿਮਾਰ ਹੋ ਕੇ ਹਸਪਤਾਲ ਵਿੱਚ ਹੋਵੇ, ਇਸ ਵੇਲੇ ਨਵਾਂ ਚੈਨਲ ਬਣਾ ਕੇ ਵਾਇਰਲ ਕਰਨ ਲਈ ਕਿਉਂ ਕੁਝ ਕਰੇਗਾ? ਇਹ ਬਿਲਕੁਲ ਗਲਤ ਸੋਚ ਹੈ। ਜ਼ਿੰਦਗੀ ਦੇ ਅਜਿਹੇ ਸਮੇਂ ਵਿੱਚ ਕੋਈ ਵੀ ਬੰਦਾ ਬਿਮਾਰ ਹੋਣ ਦਾ ਨਾਟਕ ਨਹੀਂ ਕਰਦਾ। ਮੇਰੀ ਸਭ ਨੂੰ ਬੇਨਤੀ ਹੈ, ਜਦ ਤੱਕ ਸੱਚਾਈ ਖੁਦ ਮਹਿਕ ਭੈਣ ਦੇ ਮੂੰਹੋਂ ਨਾ ਸੁਣੋ, ਤਦ ਤੱਕ ਅਜਿਹੀਆਂ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ। ਸੋਸ਼ਲ ਮੀਡੀਆ ਤੇ ਮਿਲਦੀ ਹਰ ਖਬਰ ਸੱਚ ਨਹੀਂ ਹੁੰਦੀ। ਜੇ ਸਾਨੂੰ ਕਿਸੇ ਬਾਰੇ ਕੁਝ ਪਤਾ ਨਹੀਂ ਤਾਂ ਬਿਨਾਂ ਜਾਣੇ ਕਿਸੇ ਤੇ ਉਸਦੀ ਨਿੱਜੀ ਜ਼ਿੰਦਗੀ ਤੇ ਉਂਗਲ ਨਾ ਚੁੱਕੋ। ਮਹਿਕ ਭੈਣ ਹਮੇਸ਼ਾ ਸੱਚਾਈ ਦੇ ਨਾਲ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਂਦੀ ਹੈ। ਉਹ ਜਲਦੀ ਹੀ ਆਪਣੀਆਂ ਵੀਡੀਓਜ਼ ਵਿੱਚ ਸਭ ਕੁਝ ਸਪਸ਼ਟ ਕਰੇਗੀ। ਉਸਦੇ ਪਰਿਵਾਰ ਨੇ ਜੋ ਕੀਤਾ, ਉਹ ਸ਼ਾਇਦ ਉਸਦੀ ਸਿਹਤ ਅਤੇ ਇਲਾਜ ਲਈ ਕੀਤਾ ਹੋਵੇ। ਅਸੀਂ ਕਿਸੇ ਦੇ ਘਰ ਪਰਿਵਾਰ ਜਾਂ ਸੰਬੰਧਾਂ ਬਾਰੇ ਬਿਨਾਂ ਜਾਣੇ ਟਿੱਪਣੀ ਨਹੀਂ ਕਰਨੀ ਕਰ ਸਕਦੇ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ, ਨਿੰਦਿਆ ਤੋਂ ਬਚੋ, ਸੱਚ ਬੋਲੋ ਤੇ ਦੂਜੇ ਦੇ ਦੁੱਖ 'ਚ ਹਿੱਸਾ ਪਾਓ। ਜੇ ਤੁਸੀਂ ਸੱਚਮੁੱਚ ਮਹਿਕ ਭੈਣ ਨੂੰ ਪਿਆਰ ਕਰਦੇ ਹੋ ਤਾਂ ਉਸ ਦੀ ਸਿਹਤ ਲਈ ਅਰਦਾਸ ਕਰੋ, ਉਸ ਬਾਰੇ ਚੰਗੀ ਸੋਚ ਰੱਖੋ।
ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਗਲਤ ਅਫਵਾਹਾਂ ਨਾ ਉਡਾਓ। ਜੇ ਸਾਡੇ ਕਿਸੇ ਵੀ ਸ਼ਬਦ ਨਾਲ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸਾਨੂੰ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਚੰਗੀ ਨੀਅਤ ਨਾਲ ਲਵੋਗੇ ਅਤੇ ਅੱਗੇ ਸ਼ੇਅਰ ਕਰੋਗੇ ਤਾਂ ਕਿ ਲੋਕਾਂ ਤੱਕ ਸੱਚਾਈ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।